ਤੇ ਮੈਂ Khali ਭਾਈ ਨੂੰ ਪੁੱਛਿਆ, ਮੈਂ ਕਿਹਾ, Khali ਭਾਜੀ, ਤੁਸੀਂ ਮਾਣ ਹੋ ਸਾਡੇ ਪੰਜਾਬ ਦਾ, ਇੰਡੀਆ ਦਾ, ਤੁਸੀਂ ਸਾਰੀਆਂ ਸਟੇਜਾਂ ਤੇ ਜਿੱਤੇ ਹੋ, ਇੱਕ ਜਗ੍ਹਾ ਹਾਰ ਗਏ। ਕਹਿੰਦੇ ਕਿਹੜੀ? ਮੈਂ ਕਿਹਾ ਤੁਸੀਂ ਬਿੱਗ ਬੌਸ ਸ਼ਵੇਤਾ ਤਿਵਾਰੀ ਤੋਂ ਹਾਰ ਗਏ।
नहीं नहीं, मैं फायदे में ही रहा भाई।
ਮੈਂ ਕਿਹਾ ਕਿੱਦਾਂ?
कितने पैसे मिले श्वेता तिवारी को?
ਮੈਂ ਕਿਹਾ ਜੀ ਕਰੋੜ।
1.5 करोड़ के मैं अंडे ही खा गया बिग बॉस में।
ਕਿੱਸਾ ਥੋੜ੍ਹਾ ਜਿਹਾ ਸੁਣਾ ਦਾਂ। ਮੇਰੇ ਇਕੱਲੇ ਦਾ ਕਲੋਜ਼ ਅਪ ਸ਼ਾਟ ਲੱਗ ਗਿਆ, ਇਹ ਆ ਕੇ ਬਹਿ ਗਏ। ਹੁਣ ਮੈਨੂੰ ਟੈਨਸ਼ਨ ਇਹ ਹੈ ਕਿ ਇਹ ਕਿਉਂ ਬਹਿ ਗਏ ਯਾਰ, ਮੇਰੇ ਕੋਲ ਤਾਂ ਪਹਿਲਾਂ ਹੀ ਨਹੀਂ ਹੋ ਰਿਹਾ ਸੀ ਇੱਦਾਂ ਬੈਠੇ, ਤੇ ਮੇਰੇ ਕੋਲ ਹੁੰਦਾ ਨਹੀਂ ਪਿਆ ਸੀਗਾ। ਇਹ ਬਾਅਦ ਚ ਆਏ, ਪਹਿਲੀ ਵਾਰ ਕਰ ਰਹੇ ਹੋ? ਮੈਂ ਕਿਹਾ ਹਾਂਜੀ। ਨਹੀਂ ਭਾਜੀ, ਤੁਹਾਨੂੰ ਦੇਖ ਕੇ ਘਬਰਾ ਗਿਆ, ਉੱਦਾਂ ਮੈਂ ਚੰਗਾ ਹੀ ਕਰਦਾ। ਨਹੀਂ ਨਹੀਂ, ਇੱਦਾਂ ਲੱਗ ਰਿਹਾ ਸੀ ਜਿਵੇਂ ਚੂਹੀ ਨਾ ਕੜਿੱਕੀ 'ਚ ਫਸੀ ਹੁੰਦੀ।
ਹਰ ਚੀਜ਼, ਹਰ ਚੀਜ਼, ਮਲਟੀ ਟੈਲੈਂਟਡ।
ਕਹਿੰਦਾ ਇਹ ਚੰਗਿਆਂ ਦੀ ਚੰਗਿਆਂ ਨਾਲ ਯਾਰੀ, ਜਿਹੜਾ ਖੁਦ ਟੈਲੈਂਟ ਉਹਨੂੰ ਸਾਰੇ ਟੈਲੈਂਟਡ ਹੀ ਦਿਖਦੇ ਆ। ਤੇ ਮੇਰੀ ਵੈਸੇ ਜਿਹੜੇ ਮੇਰੇ ਅਹਿਸਾਸ ਆ ਉਹ ਤਾਂ ਇੱਦਾਂ ਹੈ ਜਿਵੇਂ ਸਕੂਲ ਕਾਲਜ ਪਾਸ ਫੇਲ ਹੋ ਕੇ ਬੰਦਾ ਨਾ, ਪੰਜਾਬ 'ਚ ਤਾਂ ਜ਼ਿਆਦਾ ਜਾਣਦੇ ਆ, ਬੜੇ ਜਿਵੇਂ ਕਹਿੰਦੇ ਛੋਲੇ ਦੇ ਕੇ ਪਾਸ ਹੋਣਾ, ਕਿਸੇ ਤਰੀਕੇ ਨਾਲ ਪਾਸ ਹੋ ਕੇ ਜਦੋਂ ਪਿੰਡਾਂ 'ਚੋਂ ਨਿਕਲ ਕੇ ਬੱਸਾਂ 'ਚ ਸਫ਼ਰ ਕਰਕੇ ਬੰਦੇ ਨੂੰ ਚੰਗੀ ਕੰਪਨੀ 'ਚ ਨੌਕਰੀ ਮਿਲ ਜਾਂਦੀ ਨਾ, ਮੇਰੀ ਹਾਲਤ ਉਹ ਹੈ। ਹੁਣ ਥੋੜ੍ਹੀ ਦੇਰ ਪਹਿਲਾਂ ਪ੍ਰੋਡਿਊਸਰ ਸਾਹਿਬ ਤੇ ਮੈਮ ਕਹਿ ਰਹੇ ਤੁਹਾਨੂੰ ਟੈਕਨੀਸ਼ੀਅਨਸ ਤੁਹਾਡੀ ਬਹੁਤ ਤਾਰੀਫ ਕਰ ਰਹੇ ਸੀ। ਮੈਂ ਕਿਹਾ ਗੱਲ ਇੱਦਾਂ ਹੈ, ਲੱਕੜ ਨਾਲ ਲੋਹਾ ਵੀ ਤਰ ਜਾਂਦਾ, ਜਦੋਂ ਸ਼ੋਲੇ ਬਣਦੀ ਆ ਨਾ ਸਾਂਭਾ ਵੀ ਹਿੱਟ ਹੋ ਜਾਂਦਾ। ਤੇ ਮੈਂ ਐਡੇ ਵੱਡੇ ਦਿੱਗਜਾਂ ਦੇ ਵਿੱਚ ਬੈਠਾ, ਮੇਰੇ ਵਾਸਤੇ ਆਹੀ ਬੜੀ ਉਪਲਬਧੀ ਹੈ, ਕਿਉਂਕਿ ਇਹ ਫਿਲਮ ਦਾ ਨਾਂ ਹੈ ਰੇਡੂਆ। ਮੇਰੇ ਜਿਹੜੇ ਅਸਲੀ ਉਸਤਾਦ ਹੈ ਬਚਪਨ 'ਚੋਂ ਦੋ ਹੀ ਹੈ, ਇੱਕ ਰੇਡੂਆ ਤੇ ਇੱਕ VCR। ਕੰਨਾਂ ਵਾਸਤੇ ਰੇਡੂਆ ਸੀਗਾ ਤੇ ਦੇਖ ਕੇ VCR ਸੀ। ਉਹਨਾਂ ਦੌਰ ਦੇ ਵਿੱਚ ਨਾ ਜਿਹੜੇ ਟੈਲੈਂਟਡ ਲੋਕ ਸੀ ਉਹ ਲਾਸਟ ਨਾਮ ਆਉਂਦਾ ਸੀ। ਜਿਵੇਂ ਉਸ ਦੌਰ 'ਚ ਫਿਲਮਾਂ ਬਣਦੇ ਸੀ ਰਾਜ ਕੁਮਾਰ ਕੋਹਲੀ ਦੀਆਂ, ਮਨਮੋਹਨ ਦੇਸਾਈ ਦੀਆਂ, ਲਾਸਟ ਵਿੱਚ ਨਾ ਇੱਕ ਵਰਡ ਆਉਂਦਾ ਸੀਗਾ, written produced and directed by Sunil Dutt, written produced directed by Manoj Kumar. ਮੈਂ ਕਿਹਾ ਯਾਰ ਇਹ ਕੌਣ ਆ ਬੰਦਾ ਜਿਹਨਾਂ ਤਿੰਨ ਤਿੰਨ ਡੈਗਨੇਸ਼ਨ ਲੱਗੀਆਂ। ਬਾਅਦ 'ਚ ਪਤਾ ਲੱਗਿਆ ਬੜੇ ਟੈਲੈਂਟਡ ਬੰਦੇ ਆ। ਪੰਜਾਬ ਜੇ ਕੋਈ ਹੈਗਾ ਤਾਂ ਨਵ ਬਾਜਵਾ ਜੀ ਹੈ,
ਕੀ ਬਾਤ ਹੈ, ਬਹੁਤ ਖੂਬ।
ਕਿਉਂਕਿ ਮੈਨੂੰ ਐਂ ਲੱਗਦਾ ਕਿ ਸਾਡੀ ਏਜ ਦੇ ਹੀ ਆ, ਬਟ ਇੰਨਾ ਟੈਲੈਂਟ ਖੁਦ ਕਰਨਾ ਵੀ ਤੇ ਕਰਵਾਉਣਾ ਵੀ ਤੇ ਸਾਰਾ ਜਿਹੜਾ ਮੇਲਾ ਆ, ਕਿਉਂਕਿ ਬਰਾਤ ਜਿਹੜਾ ਭੰਗੜੇ ਪਾ ਕੇ ਚੱਲ ਜਾਂਦੇ ਆ ਬੰਦੇ, ਬਟ ਲਾੜਾ ਲਾੜਾ ਹੀ ਹੁੰਦਾ। ਤੇ ਲਾੜਾ ਅੱਜ ਦੀ ਮਹਿਫਿਲ ਦਾ ਨਵ ਬਾਜਵਾ ਭਾਜੀ ਹੈ। ਤੇ ਦੋ ਉਸਤਾਦਾਂ ਦੀ ਮੈਂ ਗੱਲ ਕੀਤੀ ਹੈ, ਰੇਡੂਆ ਤੇ VCR। ਤੇ ਇਸ ਫਿਲਮ 'ਚ ਮੈਂ ਬੜਾ ਲੱਕੀ ਹਾਂ ਕਿਉਂਕਿ ਤਿੰਨ ਦਿੱਗਜ ਬੈਠੇ ਆ। ਉਧਰ ਸਰਦਾਰ ਸਾਹਿਬ ਜਿਹੜੇ ਬੈਠੇ ਆ, GurpreetGhuggi ਭਾਜੀ, ਇੱਕ ਵਾਰ ਜ਼ੋਰਦਾਰ ਤਾੜੀਆਂ ਉਸਤਾਦ ਜੀ ਵਾਸਤੇ, ਜਿਨ੍ਹਾਂ ਨੂੰ ਦੇਖ ਕੇ ਅਸੀਂ ਬੋਲਣਾ ਸਿੱਖਿਆ। ਜੇ ਮਾਈਕ ਤੇ ਬੋਲ ਰਹੇ ਹਾਂ ਤਾਂ ਕ੍ਰੈਡਿਟ ਗੋਜ਼ ਟੂ ਘੁੱਗੀ ਭਾਜੀ। ਉਸ ਤੋਂ ਉਹਦੇ ਨਾਲ ਨਾਪ ਚਾਚਾ ਰੌਣਕੀ ਰਾਮ, ਕਿਉਂਕਿ ਉਹਨਾਂ ਦੇ ਵਿੱਚ ਹੀ ਉਹਨਾਂ ਦਾ ਨਾਂ ਆ ਗਿਆ। ਫਿਰ ਮੈਂ ਨਾਮ ਲੈਂਦਾ BNSharma ਭਾਜੀ ਦਾ, ਜਿਨ੍ਹਾਂ ਨਾਲ ਮੈਂ ਪਹਿਲੀ ਫਿਲਮ ਕੀਤੀ ਸੀ ਆਸ਼ਕੀ ਨਾਟ ਅਲਾਊਡ। ਇਹਨਾਂ ਜਦੋਂ ਮੈਂ ਪਹਿਲੀ ਫਿਲਮ ਕੀਤੀ ਨਾ, ਮੈਨੂੰ ਯਾਦ ਤੁਹਾਡੇ ਮੈਂ ਕਿੱਸਾ ਥੋੜ੍ਹਾ ਜਿਹਾ ਸੁਣਾ ਦਾਂ। ਮੇਰੇ ਇਕੱਲੇ ਦਾ ਕਲੋਜ਼ ਅਪ ਸ਼ਾਟ ਲੱਗ ਗਿਆ, ਇਹ ਆ ਕੇ ਬਹਿ ਗਏ। ਹੁਣ ਮੈਨੂੰ ਟੈਨਸ਼ਨ ਇਹ ਹੈ ਕਿ ਇਹ ਕਿਉਂ ਬਹਿ ਗਏ ਯਾਰ, ਮੇਰੇ ਕੋਲ ਤਾਂ ਪਹਿਲਾਂ ਹੀ ਨਹੀਂ ਹੋ ਰਿਹਾ ਸੀ ਇੱਦਾਂ ਬੈਠੇ, ਤੇ ਮੇਰੇ ਕੋਲ ਹੁੰਦਾ ਨਹੀਂ ਪਿਆ ਸੀਗਾ। ਇਹ ਬਾਅਦ ਚ ਆਏ, ਪਹਿਲੀ ਵਾਰ ਕਰ ਰਹੇ ਹੋ? ਮੈਂ ਕਿਹਾ ਹਾਂਜੀ। ਨਹੀਂ ਭਾਜੀ, ਤੁਹਾਨੂੰ ਦੇਖ ਕੇ ਘਬਰਾ ਗਿਆ, ਉੱਦਾਂ ਮੈਂ ਚੰਗਾ ਹੀ ਕਰਦਾ। ਨਹੀਂ ਨਹੀਂ, ਇੱਦਾਂ ਲੱਗ ਰਿਹਾ ਸੀ ਜਿਵੇਂ ਚੂਹੀ ਨਾ ਕੜਿੱਕੀ 'ਚ ਫਸੀ ਹੁੰਦੀ।
ਤੇ ਫਿਰ last but not the least, the great Khali ਸਾਹਿਬ ਵਾਸਤੇ ਤਾੜੀਆਂ। ਮੈਂ ਅੱਜ ਪਹਿਲੀ ਵਾਰ ਇਹਨਾਂ ਨੂੰ ਮਿਲਿਆ। ਮੇਰਾ ਜਦੋਂ ਕਰੀਅਰ ਸ਼ੁਰੂ ਹੋਇਆ ਬੰਬੇ 'ਚ ਲਾਫਟਰ ਚੈਲੰਜ, ਮੈਂ ਇਹਨਾਂ ਦੀ ਆਈਟਮ ਕੀਤੀ ਸੀ। ਭਾਜੀ, ਇਜਾਜ਼ਤ ਕਰ ਦੇਵਾਂ? ਕਰ ਸਕਦਾ? ਕਿਉਂਕਿ ਨਹੀਂ ਨਹੀਂ ਨਹੀਂ, ਜੇ ਮੈਂ ਬਾਜਵਾ ਭਾਜੀ ਦੀ ਸੀਟ ਤੇ ਬੈਠਾ ਫੇਰ ਨਹੀਂ ਮੈਂ ਕਰਨਾ ਸੀ।
Please, please,
ਪਤਾ ਲੱਗੇ ਹੱਥ ਆਂਦਾ ਤੇ ਇੱਧਰੋਂ ਦੇਖੋ, ਜਦ ਤੱਕ ਉਹਨਾਂ ਨੇ ਆਣਾ ਮੈਂ ਉਧਰ ਭੱਜ ਜਾਣਾ, ਦਰਵਾਜ਼ਾ ਵੀ ਹੈਗਾ।
ਮੇਰੇ ਨਾਲ ਹੋ ਚੁੱਕਿਆ ਹੁਣ ਇਹ ਤਾਂ।
ਮੈਂ ਉੱਥੇ ਆਈਟਮ ਬਣਾਈ ਸੀਗੀ ਤੇ ਖਲੀ ਭਾਜੀ ਬਿੱਗ ਬੌਸ 'ਚ ਗਏ ਸੀਗੇ, ਹੈਨਾ? ਤੇ ਮੈਂ ਖਲੀ ਭਾਜੀ ਨੂੰ ਪੁੱਛਿਆ, ਮੈਂ ਕਿਹਾ, ਖਲੀ ਭਾਜੀ, ਤੁਸੀਂ ਮਾਣ ਹੋ ਸਾਡੇ ਪੰਜਾਬ ਦਾ, ਇੰਡੀਆ ਦਾ, ਤੁਸੀਂ ਸਾਰੀਆਂ ਸਟੇਜਾਂ ਤੇ ਜਿੱਤੇ ਹੋ, ਇੱਕ ਜਗ੍ਹਾ ਹਾਰ ਗਏ। ਕਹਿੰਦੇ ਕਿਹੜੀ? ਮੈਂ ਕਿਹਾ ਤੁਸੀਂ ਬਿੱਗ ਬੌਸ ਸ਼ਵੇਤਾ ਤਿਵਾਰੀ ਤੋਂ ਹਾਰ ਗਏ।
नहीं नहीं, मैं फायदे में ही रहा भाई।
ਮੈਂ ਕਿਹਾ ਕਿੱਦਾਂ?
कितने पैसे मिले श्वेता तिवारी को?
ਮੈਂ ਕਿਹਾ ਜੀ ਕਰੋੜ।
1.5 करोड़ के मैं अंडे ही खा गए बिग बॉस में।
ਸੋ ਹੁਣ ਜਿਹੜਾ ਵਿੱਚ ਮੈਂ ਕਿਰਦਾਰ ਕੀਤਾ ਇਹਦੇ, ਉਹ ਸੁਨੀਲ ਸ਼ੈਟੀ ਸਾਹਿਬ ਆ ਮੇਰੇ ਉਸਤਾਦ, ਜਿਨ੍ਹਾਂ ਨੂੰ ਦੇ
नहीं, बहुत अच्छा, बहुत बढ़िया बोल रहे हैं आप, बहुत बढ़िया।
ਨਹੀਂ ਨਹੀਂ, thank you, thank you, thank you, thank you. ਚਲੋ ਮੈਂ ਹੁਣ ਉਹ ਤੁਹਾਡੀ ਮੈਂ ਇੱਕੋ ਬੰਦੇ ਨੂੰ ਹੱਥ ਮਿਲਾਇਆ ਸੀ ਧਰਮ ਭਾਜੀ ਨਾਲ, ਐਦਾਂ ਲੱਗਿਆ ਤਿੰਨ ਚਾਰ ਧਰਮਿੰਦਰ ਨੇ ਮੇਰਾ ਹੱਥ ਫੜ ਲਿਆ। ਇੱਕ ਵਾਰ ਤਾੜੀਆਂ, ਕਿਉਂਕਿ ਦੇਖੋ ਮੈਂ ਘੁੱਗੀ ਭਾਜੀ ਆਪਣੇ ਉਸਤਾਦ ਚਾਚਾ ਰੌਣਕੀ ਉਹਨਾਂ ਦੇ ਇੱਕੋ ਗੱਲ ਸਿੱਖੀ ਹੈ ਕਿ ਮਿਮਿਕਰੀ ਕਰੋ, ਕਿਰਕਿਰੀ ਨਾ ਕਰੋ।
ਕੀ ਬਾਤ।
ਮਜ਼ਾਕ ਉਹ ਹੁੰਦਾ ਜਿਹਦੇ ਬਾਰੇ ਕੀਤਾ ਜਾਵੇ ਉਹਦੇ ਚਿਹਰੇ ਤੇ ਵੀ ਸਮਾਈਲ ਆਵੇ। ਤੇ ਤੁਸੀਂ ਮੈਨੂੰ ਬਲੇਸਿੰਗ ਕੀਤੀ ਭਾਜੀ, ਮੈਂ ਡਰ ਰਿਹਾ ਸੀ, ਬਟ ਇਹਨਾਂ ਨੇ ਕਿਹਾ ਬਹੁਤ ਅੱਛੇ, ਮੇਰਾ ਵਾਕਈ ਇੱਕ ਦਿਨ ਬਣ ਗਿਆ ਫਿਰ। ਤੇ ਹੁਣ ਜਿਹੜਾ ਮੇਰਾ ਅਸਲੀ ਕਿਰਦਾਰ, ਜਿਹੜੇ ਮੇਰੇ ਉਸਤਾਦ ਹੈ ਸੁਨੀਲ ਸ਼ੈਟੀ ਸਾਹਿਬ, ਜਿਨ੍ਹਾਂ ਦੀ ਮੈਂ ਪਲੇ ਕੀਤਾ, ਮੈਂ ਸੱਚੀ ਦੱਸਾਂ ਮੈਂ ਉਹਨਾਂ ਨੂੰ ਰੱਬ ਵਾਂਗੂ ਮੰਨਦਾ ਆ ਤੇ ਮੈਂ ਟੀਵੀ 'ਚ ਉਹਨਾਂ ਲੋਕਾਂ ਨੇ ਕੰਮ ਕੀਤਾ ਨਹੀਂ ਉਹਨਾਂ ਜਿੰਨਾ ਮੈਂ ਛੱਡਿਆ। ਉਹਦਾ ਜਸਟ ਕਾਰਨ ਇਹ ਹੈ ਕਿ ਜਿਹੜੀ ਸਕ੍ਰਿਪਟ ਹੁੰਦੀ ਸੀ ਉਹਨਾਂ ਦੀ ਸ਼ਾਨ ਦੇ ਖਿਲਾਫ ਹੁੰਦੀ। ਮੈਂ ਕਿਹਾ ਇਹਨਾਲੋਂ ਚੰਗਾ ਤਾਂ ਮੈਂ ਜਾ ਕੇ ਢਾਬਾ ਖੋਲ੍ਹ ਲਾਂਗਾ ਵੀ ਜਿਹੜੇ ਬੰਦਾ ਮੇਰਾ, ਜਿਹਨੂੰ ਮੈਂ ਇਕਲਵਯ ਵਾਂਗੂ ਦਰੋਣਾਚਾਰ ਮੰਨਿਆ ਤੇ ਮੈਂ ਉਹਦੀ ਬੇਇੱਜ਼ਤੀ ਨਹੀਂ ਕਰ ਸਕਦਾ, ਤੇ ਮੈਂ ਕਰਾਂਗਾ ਤਾਂ ਚੰਗਾ ਹੀ ਕਰਾਂਗਾ, ਕਿਉਂਕਿ ਮੈਨੂੰ ਇੰਸਟਾ ਤੇ ਫੋਲੋ ਕਰਦੇ, ਮੈਂ ਕੋਈ ਚੰਗਾ ਕੰਮ ਕਰਦਾ ਥੋੜਾ ਬਹੁਤਾ, ਪਹਿਲਾਂ ਮੈਂ ਉਹਨਾਂ ਨੂੰ ਭੇਜਦਾ ਤੇ ਉਹਨਾਂ ਦਾ ਵੌਇਸ ਮੈਸੇਜ ਆਉਂਦਾ, "बहुत अच्छे बेटा, thank you so much, तुम मुझे जिस तरह से प्यार करते हो मैं भी तुम्हें वैसा ही करता हूँ।" ਤੇ ਮੈਂ ਹੁਣ Raduaa Return ਦਾ ਟ੍ਰੇਲਰ ਜਿਹੜਾ ਇਹਨਾਂ ਨੇ ਮੇਰਾ ਕੱਟਿਆ, ਮੈਂ ਭੇਜਾਂ।
ਡਾਇਲੌਗ, ਹਾਂਜੀ, ਜੋ ਕਹਿ ਰਹੇ ਸੀ Raduaa Return ਦਾ ਤੁਹਾਡਾ ਡਾਇਲੌਗ। ਸੋ ਸਾਡੀ ਰੇਡੂਆ ਦੇ ਵਿੱਚ, Raduaa Return ਦੇ ਵਿੱਚ ਅਸੀਂ ਜਦੋਂ ਫਿਊਚਰ ਵਿੱਚ ਪਹੁੰਚਦੇ ਹਾਂ ਤੇ ਉੱਥੇ ਜਾ ਕੇ ਸਾਨੂੰ ਪਤਾ ਲੱਗਦਾ ਹੈ ਕਿ ਸੁਰਿੰਦਰ ਸ਼ੇਟੀ ਸਾਹਿਬ ਬਹੁਤ ਹੀ ਵੱਡੇ ਡਾਕਟਰ ਨੇ ਉੱਥੇ ਤੇ ਉਹ ਕਿਤੇ ਨਾ ਕਿਤੇ ਅਸੀਂ ਕਹਿੰਦੇ ਜੀ ਤੁਹਾਡੀ ਆਵਾਜ਼ ਕਿਸੇ ਨਾਲ ਮਿਲਦੀ ਏ, ਘੁੱਗੀ ਪਾਜੀ, ਮੈਂ, ਸ਼ਰਮਾ ਜੀ।
ਜੀ। हाँ,
ਸੋ ਤੁਸੀਂ ਸੁਨੀਲ ਸ਼ੈਟੀ ਸਾਹਿਬ ਨੂੰ ਜਾਣਦੇ ਹੋ? ਤੇ ਅੱਗੋਂ ਫਿਰ ਜੀ ਉਹ ਹੈ ਨਾ ਜਿਹੜੇ ਬੜੀ ਫਿਲਮਾਂ ਆਈਆਂ ਸੀ, ਮੋਹਰਾ, ਬਲਵਾਨ।
ये कौन है? ये कौन है? एक्सक्यूज मी, सॉरी सॉरी, मैं आपको बता देना चाहता हूँ कि मेरे ज़िंदगी में दो ही शौक है, एक टाइम मशीन पे काम करना और एक अपने लक्कड़ दादा के दादा सुनील शेट्टी साहब की फिल्में देखना।
ਬਹੁਤ ਖੂਬ, ਬਹੁਤ ਖੂਬ।
ਸੋ ਇਹ ਫਿਊਚਰ ਦੇ ਵਿੱਚ ਸੁਨੀਲ ਸ਼ੈਟੀ ਸਾਹਿਬ ਦੇ ਪੋਤਰੇ ਦੇ ਪੋਤਰੇ ਦੇ ਪੋਤਰੇ, ਲੈਗੇਸੀ।
ਲੈਗੇਸੀ ਕਾਇਮ ਰੱਖੀ ਉਹਨਾਂ ਨੇ
ਤੇ ਉਹ ਮੈਂ ਗੱਲ ਕੰਪਲੀਟ ਕਰਦਾ ਕਿ ਇਹਨਾਂ ਨੇ ਜਦੋਂ ਮੈਨੂੰ ਸੁਣਾਇਆ ਭਾਜੀ ਨੇ, ਮੈਂ ਹਮੇਸ਼ਾ ਇਹ ਸੋਚਦਾ ਕਿ ਕੁਝ ਚੰਗਾ ਕੀਤਾ ਜਾਵੇ, ਬੇਸ਼ੱਕ ਨਾ ਕਰੋ। ਤੇ ਜਦੋਂ ਇਹਨੇ ਸੁਣਾਇਆ ਕਿ ਕਹਿੰਦੇ ਜੀ ਸ਼ੈਟੀ ਸਾਹਿਬ ਦਾ ਆਪਾਂ ਫਲੇਵਰ ਪਾਈਏ, ਤੇ ਮੈਨੂੰ ਇਦਾਂ ਲੱਗਿਆ ਕਿ ਬਿਲਕੁਲ ਇਨਸਾਫ ਹੋਏਗਾ, ਹੈ ਨਾ, ਕਿਉਂਕਿ ਮੈਂ ਤਾਂ ਹਜੇ ਸਿੱਖਣਾ ਹੈ, ਮੈਂ ਪਹਿਲਾਂ ਉਹਨਾਂ ਨੂੰ ਪੋਰਟਰੇਟ ਕਰਨਾ। ਤੇ ਮੈਨੂੰ ਐਦਾਂ ਲੱਗਾ ਐਗਜ਼ੈਕਟ, ਮੈਨੂੰ ਬੜਾ ਚੰਗਾ ਲੱਗਾ, ਉਹਨਾਂ ਨੂੰ ਵੀ ਚੰਗਾ ਲੱਗੇਗਾ, ਤੁਹਾਨੂੰ ਤਾਂ ਲੱਗੇ ਜਾਣਾ ਫਿਰ ਆਪਣੇ ਆਪ।
Thank
ਤੇ ਤੁਸੀਂ 22 ਨਵੰਬਰ ਨੂੰ ਬਾਕੀ Raduaa Returns ਦੇਖਿਓ ਜੋ ਵੀ ਹੈ।
thank
Thank you so much. ਇਹਨਾਂ ਸ਼ਬਦਾਂ ਨਾਲ ਸਾਰੇ ਉਸਤਾਦਾਂ ਦੇ ਚਰਨਾਂ 'ਚ ਪ੍ਰਣਾਮ। Thank you.
thank.
ਕਿਆ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।